ਮੈਨੂੰ ਮੇਰੀ ਫੈਮਿਲੀ ਨੇ ਰੋਕਿਆ ਨਹੀਂ। ਉਹਨਾਂ ਨੇ ਮੈਨੂੰ ਪਹਿਲੀ ਗੱਲ ਤਾਂ ਉਹਨਾਂ ਨੇ ਇਹ ਨਹੀਂ ਦੱਸਿਆ, ਸਾਨੂੰ ਫੀਲ ਨਹੀਂ ਹੋਣ ਦਿੱਤਾ ਵੀ ਆਪਣੇ ਘਰ ਦੇ ਹਾਲਾਤ ਕੀ ਨੇ। ਸਹੁੰ ਲੱਗੇ ਬਈ, ਕਦੇ ਮਹਿਸੂਸ ਨਹੀਂ ਹੋਣ ਦਿੱਤਾ ਸੀ। ਮੈਨੂੰ ਐਂ ਤੀ ਵੀ ਅਸੀਂ ਪੈਸੇ ਵਾਲੇ ਹਾਂ।
ਅੱਛਾ।
ਹਾਂ, ਸਾਨੂੰ ਮਹਿਸੂਸ ਨਹੀਂ ਹੋਣ ਦਿੰਦੇ ਮਾਂ ਬਾਪ। ਦੱਸਦੀ ਨਹੀਂ ਤੀ ਵੀ ਆਪਣੀ ਆਹ ਕੰਡੀਸ਼ਨ, ਆਪਣੇ ਆਹ ਹਾਲਾਤ ਨੇ, ਹੈ ਨਾ। ਅਤੇ ਗੱਡੀ ਲਈ ਆ ਉਹਦੇ ਵੀ ਚਲੋ ਪਹਿਲੀ ਵਾਰ ਮੇਰੀ ਮਾਂ ਨੇ ਸਾਡਾ ਮੱਥਾ ਚੁੰਮਿਆ ਦੋਵੇਂ ਭਾਈਆਂ ਦਾ, ਗੱਡੀ ਲੈ ਕੇ ਆਏ ਜਾਂਦੇ।
ਆਏ ਹਾਏ, ਵਾਹ।
ਮੈਂ ਖੁਸ਼ੀ ਹੁੰਦੀ ਆ ਮਾਂ ਬਾਪ ਨੂੰ। ਆਪਾਂ ਹੈ ਹੀ ਇਹੋ ਜਿਹੇ ਫੈਮਿਲੀ 'ਚ ਆਪਾਂ ਨੂੰ ਦਰਸਾਉਣਾ ਨਹੀਂ ਆਉਂਦਾ, ਮਾਂ ਬਾਪ ਨੂੰ ਵੀ ਨਹੀਂ ਦੱਸਣਾ ਆਉਂਦਾ, ਦਰਸਾਉਣਾ ਆਉਂਦਾ, ਹੈ ਨਾ। ਗੱਡੀ 'ਚ ਬੈਠਣ ਨੂੰ ਵੀ ਡਰ ਲੱਗਦਾ ਸੀ ਵੀ ਯਾਰ ਮੈਨੂੰ ਅਗਲਾ ਐਂ ਨਾ ਕਹਿ ਦੇ ਵੀ ਯਾਰ ਤੂੰ ਗੱਡੀ 'ਚ ਬੈਠਾ ਓਏ, ਬਾਹਰ ਨਿਕਲ। ਮੈਂ ਪਹਿਲੀ ਬਰਾਤ 'ਚ ਵੀ ਜਾਣਾ ਕਿਸੇ, ਜੇ ਮੈਨੂੰ ਕੋਈ ਕਹਿ ਦਿੰਦਾ ਗੱਡੀ 'ਚ ਬਹਿ ਜਾ, ਮੈਂ ਬੱਸ 'ਚ ਬਹਿ ਜਾਂਦਾ ਸੀ ਜਾ ਕੇ।
ਸਿਹਤ ਜੀ ਮੈਂ ਸੁਣਿਆ ਤੁਹਾਡੀ ਖਰਾਬ ਹੋ ਗਈ ਸੀ।
ਆਹ ਕੁਛ ਨਹੀਂ, ਮੇਰੇ ਸਾਲ ਦੀ ਭੁੱਕੀ ਖਾ ਲਈ ਜ਼ਿਆਦੇ ਭਾਈ, ਗਰਮੀਆਂ ਪੂਪਣੀਆਂ ਜਿਹੀਆਂ ਲੱਗ ਗਈਆਂ। ਉਹ ਠੀਕ ਆ।
ਹਾਂ, ਮੈਂ ਤਾਂ ਠੀਕ ਆ ਬਾਪੂ, ਭੁੱਕੀ ਨਾ ਖਾਇਆ ਕਰੋ, ਪੁਲਿਸ ਫੜ ਲੈਂਦੀ ਆ।
ਆਹ ਇੰਨੀ ਕੁ ਨੂੰ ਫੜ ਲੂ ਪੁਲਿਸ ਕੰਜਰ ਦਾ, ਜੇ ਭੁੱਕੀ ਨਹੀਂ ਖਾਵਾਂਗੇ ਮਰ ਨਹੀਂ ਜਾਵਾਂਗੇ। ਹੈਂ, ਉਹ ਤੁਹਾਡੇ ਵਾਂਗੂ ਥੋੜ੍ਹਾ ਮੇਰੇ ਸਾਲੇ ਉਹ ਬੀੜੀਆਂ ਜਿਹੀਆਂ ਲਾ ਕੇ ਧੂੰਆਂ ਜਾਂ ਨਾਸਾਂ ਵਿੱਚ ਦੀ ਕੱਢੀ ਜਾਵਾਂਗੇ। ਹੈਂ, ਕੰਜਰ ਦਾ ਬੌਲਾ। ਹੈਂ,
ਨਹੀਂ ਬਾਪੂ, ਪਰ ਤੁਸੀਂ ਜੇ ਨਾ ਅੱਜ ਕੱਲ੍ਹ ਪੁਲਿਸ ਬਹੁਤ ਸਤਰਕ ਆ, ਉਹ ਚੱਕ ਲੈਂਦੀ ਆ ਘਰੋਂ।
ਆਏ ਕਿ ਮੈਂ ਲੈ ਜਾਊ ਚੱਕ ਕੇ ਮੇਰਾ ਵੀਰ, ਆਪਾਂ ਪਤਾ ਹੀ ਨਹੀਂ ਲੱਗਣ ਦਿੰਦੇ। ਹੈਂ, ਉਹ ਤੇਰੇ ਲਵੇ ਗੱਲ ਆ ਪੁੱਤ, ਕਿਸੇ ਨੂੰ ਦੱਸੀ ਨਾ।
ਕਿਉਂ? ਹੂੰ ਹੂੰ
ਜਦੋਂ ਕੋਈ ਆਉਂਦਾ ਮੈਂ ਕੱਛੇ ਦੇ ਨਾਲ ਦੇ ਲਵੇ ਖਾਨਾ ਜਾਂ ਬਣਵਾ ਰੱਖਾ, ਉਹ 'ਚ ਪਾ ਲੈਂਦਾ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਭੁੱਕੀ ਕਿੱਥੇ ਆ।
ਉਹ ਤੁਹਾਡਾ ਭਲਾ ਹੋ ਜੇ।
ਆ ਬਸ ਲੈਣ ਦੇ ਮੇਰਾ ਘਰ, ਬਸ ਲੈਣ ਦੇ ਕੰਜਰ ਦਿਓ, ਬਥੇਰੀਆਂ ਠੋਕਰਾਂ ਖਾ ਲੀਆਂ ਮੈਂ।
ਤਾਂ ਤੁਹਾਨੂੰ ਲੱਗਦਾ ਵੀ ਉਹ ਪਿਓ ਦੇ ਜਿਹੜਾ ਰਿਸ਼ਤਾ ਸੀ, ਪਿਓ ਦਾ ਰੁਤਬਾ, ਜਿਹੜੀ ਇਮੇਜ ਸੀ, ਉਹ ਥੋੜ੍ਹੀ ਜਿਹੀ ਪਿੱਛੇ ਰੱਖੀ ਹੋਈ ਆਪਾਂ?
ਹੁਣ ਮੈਂ ਤੁਹਾਨੂੰ ਰੀਲ ਵਾਲਾ ਮਟੀਰੀਅਲ ਦੇਵਾਂ ਜਾਂ ਜਿਹੜੀ ਮੈਂ ਬਸ ਠੀਕ ਆ, ਮੈਂ ਜੇ ਰੀਲ ਵਾਲਾ ਮਟੀਰੀਅਲ ਲੈਣਾ ਫਿਰ ਤਾਂ ਮੈਂ ਉਸ ਹਿਸਾਬ ਨਾਲ ਬੋਲਦਾ ਹੁੰਦਾ।
ਨਾ ਨਾ, ਤੁਸੀਂ ਜਿਹੜੀ ਦਿਲ ਦੀ ਗੱਲ ਆ ਉਹ ਦੱਸਣੀ ਹੈ। ਨਾ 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 ਨਾ, ਜੋ ਥੋੜਾ ਦਿਲ ਦਾ ਗੱਲ ਆ।
ਜੇ ਪਤਾ ਕੀ ਆ ਵੱਡੇ ਵੀਰ ਬਾਈ, ਬੱਲ ਸਾਰਿਆਂ ਦੇ ਹੁੰਦੇ ਨੇ। ਹੁਣ ਤੁਹਾਡੇ ਜਿਹੜੀ ਤੁਸੀਂ ਮੈਨੂੰ ਗੱਲ ਕੀਤੀ, ਤੁਸੀਂ ਆਪਦੇ ਘਰੋਂ ਦੇਖਿਆ, ਤੁਹਾਡੇ ਫਾਦਰ ਸਾਹਿਬ ਨੂੰ ਦੇਖ ਕੇ ਮੈਂ ਦੇਖਿਆ।
ਬਿਲਕੁਲ।
ਮੈਂ ਤੁਹਾਨੂੰ ਉਦੋਂ ਪਹਿਲਾਂ ਹੀ ਦੱਸ ਚੁੱਕਾ ਵੀ ਮੇਰੇ ਫਾਦਰ ਸਾਹਿਬ ਬਚਪਨ 'ਚ ਹੀ ਉਹ ਮੰਜੇ 'ਚ ਬੈਠੇ ਨੇ। ਸੋ ਮੇਰੇ ਲਈ ਇਹ ਇਮੇਜ ਨਹੀਂ ਹੈਗੀ ਫਾਦਰ ਦੀ, ਕਿਉਂਕਿ ਉਹ ਬਚਪਨ 'ਚ ਉਹਨਾਂ ਦੇ ਗੋਡੇ ਮੁੜੇ ਹੋਏ ਨੇ, ਹੈ ਨਾ। ਅਤੇ ਮੇਰੀ ਮਾਤਾ ਨੇ ਕੰਮ ਕਰੇ ਨੇ, ਅਸੀਂ ਮਾਤਾ ਨੂੰ ਕੰਮ ਕਰਦਾ ਦੇਖਦੇ ਰਹੇ, ਪਿਓ ਵਾਂਗੂ ਮੇਰੇ ਭਾਈ ਨੂੰ ਦੇਖਦੇ। ਮੇਰੇ ਡੈਡੀ ਨੇ ਕੰਮ ਕੀਤਾ, ਮੈਂ ਨਹੀਂ ਕਹਿੰਦਾ ਕੀਤਾ ਨਹੀਂ, ਮੇਰੇ ਡੈਡੀ ਨੇ ਕੰਮ ਬਹੁਤ ਕੀਤਾ, ਪਰ ਜਿਵੇਂ ਦੀ ਤੁਸੀਂ ਚੀਜ਼ ਦੱਸ ਰਹੇ ਐਵੇਂ ਦੀ ਨਹੀਂ ਹੋਈ। ਕਈਆਂ ਦੇ ਮਾਂ ਬਾਪ ਹੁੰਦੇ ਨੇ ਯਾਰ ਨਸ਼ੇੜੀ ਹੁੰਦੇ ਨੇ, ਦਾਰੂਆਂ ਪੀਂਦੇ ਨੇ, ਸਭ ਦੀ ਅਲੱਗ-ਅਲੱਗ ਥਿਊਰੀ, ਅਲੱਗ-ਅਲੱਗ ਚੀਜ਼ ਆ ਨਾ।
ਹੂੰ, ਬਿਲਕੁਲ।
ਸਭ ਦੇ ਮਾਂ ਬਾਪ ਸੇਮ ਨਹੀਂ ਹੁੰਦੇ, ਸਭ ਦੇ ਮਾਂ ਬਾਪ ਸੇਮ ਨਹੀਂ ਹੁੰਦੇ। ਮੇਰੇ ਮਾਂ ਬਾਪ ਨੇ ਸਾਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਆਪਣੇ ਕੀ ਕੰਡੀਸ਼ਨ ਆ। ਸਹੁੰ ਲੱਗੇ ਬਈ, ਕਦੇ ਮਹਿਸੂਸ ਨਹੀਂ ਹੋਣ ਦਿੱਤਾ ਸੀ। ਮੈਨੂੰ ਐਂ ਤੀ ਵੀ ਅਸੀਂ ਪੈਸੇ ਵਾਲੇ ਹਾਂ।
ਅੱਛਾ।
ਹਾਂ, ਸਾਨੂੰ ਮਹਿਸੂਸ ਨਹੀਂ ਹੋਣ ਦਿੰਦੇ ਮਾਂ ਬਾਪ। ਦੱਸਦੀ ਨਹੀਂ ਤੀ ਵੀ ਆਪਣੀ ਆਹ ਕੰਡੀਸ਼ਨ, ਆਪਣੇ ਆਹ ਹਾਲਾਤ ਨੇ। ਸ਼ਾਇਦ ਜੇ ਮੈਨੂੰ ਬਚਪਨ 'ਚ ਹੀ ਉਹ ਚੀਜ਼ਾਂ ਦੱਸਦੇ ਹੁੰਦੇ ਵੀ ਪੁੱਤ ਪਤਾ ਵੀ ਜੇ ਕਮਾਵਾਂਗੇ ਤਾਂ ਖਾਵਾਂਗੇ, ਮੈਂ ਇਹ ਸੋਚ ਹੀ ਨਾ ਵੱਡੀ ਰੱਖ ਸਕਦਾ, ਮੈਂ ਇਹ ਚੀਜ਼ਾਂ 'ਚ ਕਣੀ ਆਉਂਦਾ ਹੀ ਨਾ। ਮੇਰੇ ਕਿੱਥੇ ਮੇਰੀ ਸੋਚ ਕਿੱਥੇ ਖੜ੍ਹਦੀ ਮੇਰੀ ਦਿਹਾੜੀ ਤੱਕ, ਪੈਸੇ ਕਮਾਉਣ ਤੱਕ।
ਪੈਸੇ ਕਮਾਉਣ ਤੱਕ, ਰੋਟੀ ਤੱਕ।
ਮੇਰਾ ਡੈਡੀ ਉਸ ਤੋਂ ਬਾਅਦ ਮੇਰੇ ਤਾਇਆ ਜੀ ਪੂਰੀ ਰਿਸਪੈਕਟ ਕਰਨ ਲੱਗ ਗਏ ਘਰ ਬਣਾਉਣ ਤੋਂ ਬਾਅਦ, ਗੱਡੀ ਲੈਣ ਤੋਂ ਬਾਅਦ। ਅਤੇ ਮੇਰੀ ਮਾਂ ਵਧੀਆ ਇਮੋਸ਼ਨਲ ਹੋਈ ਸੀ ਉਹਦੇ ਅੱਖਾਂ ਭਰੀਆਂ ਹੋਈਆਂ ਸੀ ਜਿੱਦੇ ਲੈਂਟਰ ਪਿਆ ਘਰ ਦਾ, ਹੈ ਨਾ। ਅਤੇ ਗੱਡੀ ਲਈ ਆ ਉਹਦੇ ਵੀ ਚਲੋ ਪਹਿਲੀ ਵਾਰ ਮੇਰੀ ਮਾਂ ਨੇ ਸਾਡਾ ਮੱਥਾ ਚੁੰਮਿਆ ਦੋਵੇਂ ਭਾਈਆਂ ਦਾ, ਗੱਡੀ ਲੈ ਕੇ ਆਇਆ ਜਦੇ।
ਆਏ ਹਾਏ ਵਾਹ,
ਮੈਂ ਖੁਸ਼ੀ ਹੁੰਦੀ ਆ ਮਾਂ ਬਾਪ ਨੂੰ, ਆਪਾਂ ਹੈ ਹੀ ਇਹੋ ਜਿਹੇ ਫੈਮਿਲੀ 'ਚ ਵੀ ਆਪਾਂ ਨੂੰ ਦਰਸਾਉਣਾ ਨਹੀਂ ਆਉਂਦਾ, ਮਾਂ ਬਾਪ ਨੂੰ ਵੀ ਨਹੀਂ ਦੱਸਣਾ ਆਉਂਦਾ, ਦਰਸਾਉਣਾ ਆਉਂਦਾ, ਹੈ ਨਾ।
ਨਹੀਂ ਦਰਸਾਉਂਦਾ ਵਾ। ਓਏ ਹੋਏ,
ਹੁੰਦੀ ਆ ਖੁਸ਼ੀ ਪਰ ਦਿਖਾਉਣਾ ਨਹੀਂ ਆਉਂਦਾ ਆਪਾਂ ਨੂੰ।
ਉਹ ਚਾਅ ਦੱਸ ਨਹੀਂ ਸਕਦੇ ਅਗਲੇ ਨੂੰ, ਫੀਲ ਨਹੀਂ ਕਰਾ ਸਕਦੇ ਯਾਰ ਮੈਂ ਕੀ ਸੋਚ ਰਿਹਾ, ਹਨਾ?
ਹਾਂ, ਅਤੇ ਬਈ ਇੱਕ ਐਂ ਤੀ ਨਾ ਮੈਨੂੰ ਵੀ ਉਹੀ ਗੱਲ ਆ ਗਈ ਵੀ ਆਪਾਂ ਨੂੰ ਲੱਗਦਾ ਵੀ ਯਾਰ ਨਾ ਵੀ ਪਿਆਰ ਘੱਟ ਕਰਦੇ ਲੋਕ। ਜਿੱਦੇ ਮੈਂ ਗੱਡੀ ਲਈ ਆ ਨਾ ਬਈ, ਉੱਦੇ ਪਤਾ ਲੱਗਾ ਮੈਨੂੰ ਯਾਰ ਲੋਕ ਨੇ ਜਿਹੜੇ ਆਡੀਅੰਸ ਬਈ, ਸਭ ਤੋਂ ਵੱਡਾ ਧੰਨਵਾਦ ਉਹਨਾਂ ਦਾ ਯਾਰ ਆਡੀਅੰਸ ਦਾ ਨਾ, ਜਿਹੜੇ ਸਾਨੂੰ ਪਿਆਰ ਕਰਦੇ ਨੇ, ਦੇਖਦੇ ਨੇ ਨਾ।
ਹੂੰ,
ਉਹਨਾਂ ਨੇ ਬਈ ਤੁਸੀਂ ਯਕੀਨ ਮੰਨੋ ਘੱਟੋ ਘੱਟ 1500-1600 ਮੈਂਸ਼ਨ ਹੋ ਰਹੀਆਂ ਮੈਨੂੰ ਸਟੋਰੀਆਂ ਜਿਹੜੀਆਂ ਹਿਡਨ ਤੀ ਰਿਕੁਐਸਟ 'ਚ ਹੀ, ਉਹ ਅੱਡ। ਉਹ ਲੋਕਾਂ ਨੇ ਇੰਨੀ ਜ਼ਿਆਦਾ ਖੁਸ਼ੀ ਮਨਾਈ ਜਿਹੜੇ ਮੈਨੂੰ ਜਾਣਦੇ ਵੀ ਨਹੀਂ ਯਾਰ, ਇਹ ਚੀਜ਼ ਹੈ ਨਾ ਖੁਸ਼ੀ ਵਾਲੀ ਗੱਲ ਹੈ।
ਹੁੰਦੀ ਹੈ।
ਉਹ ਬੰਦੇ ਸ਼ੁਕਰ ਮਨਾ ਰਹੇ ਨੇ ਜਿਹੜੇ ਜਾਣਦੇ ਨੇ ਬਾਈ ਸਾਨੂੰ ਖੁਸ਼ੀ ਹੋਈ ਤੂੰ ਗੱਡੀ ਲੈ ਲਈ, ਖੁਸ਼ੀ ਹੋਈ। ਉਹ ਚੀਜ਼ ਯਾਰ ਬਹੁਤ ਵਧੀਆ ਫੀਲ ਹੁੰਦਾ ਯਾਰ ਬਈ, ਬਾਹਲਾ ਵਧੀਆ ਜਿਹਾ ਖੁਸ਼ੀ ਜਿਹੀ ਹੁਣ ਜ਼ਾਹਿਰ ਨਹੀਂ ਕਰਨੀ ਪਰ ਅੰਦਰ ਉਹ ਕੁਤਕੁਤੀਆਂ ਹੀ ਨਹੀਂ ਹੋਈ ਜਾਂਦੀਆਂ, ਉਹ ਕੁਤਕੁਤੀਆਂ ਹੀ ਹੁੰਦੀਆਂ ਨੇ ਵੀ ਯਾਰ ਸੱਚੀ ਇੰਨਾ ਪਿਆਰ ਕਰਦੇ ਨੇ ਲੋਕ ਯਾਰ ਹੈ ਨਾ।
ਹੂੰ
ਉਹ ਮੈਨੂੰ ਜਾਣਦੇ ਨਹੀਂ, ਬੁੱਝਦੇ ਨਹੀਂ, ਉਹ ਮੇਰੀ ਕਾਰ ਦੀ ਖੁਸ਼ੀ ਮਨਾ ਰਹੇ ਨੇ। ਫਿਰ ਤਾਂ ਹੀ ਉਹਨਾਂ ਨੂੰ ਮੈਂ ਹੁਣ ਕਹਿਣਾ ਚਾਹੁੰਦਾ ਬਈ ਜਿਨ੍ਹਾਂ ਨੂੰ ਰੀਮੈਂਸ਼ਨ ਨਹੀਂ ਹੋਇਆ, ਜਿਨ੍ਹਾਂ ਦਾ ਰਿਪਲਾਈ ਨਹੀਂ ਕਰੇਗਾ, ਗੁੱਸਾ ਨਾ ਕਰਿਆ ਕਰੋ। ਮੈਸੇਜ ਬਹੁਤ ਆ ਜਾਂਦੇ ਨੇ, ਪਤਾ ਨਹੀਂ ਲੱਗਦਾ, ਗੁੱਸਾ ਕਰ ਜਾਂਦੇ ਨੇ ਕਈ ਯਾਰ ਵੀ ਤੁਸੀਂ ਰਿਪਲਾਈ ਨਹੀਂ ਕਰਦੇ ਯਾਰ, ਤੁਹਾਡੇ 'ਚ ਈਗੋ ਆ ਗਈ, ਐਟੀਟਿਊਡ ਆ ਗਈ। ਇਹ ਜਿਹੀ ਗੱਲ ਨਹੀਂ ਹੁੰਦੀ ਬਾਈ।
ਹੂੰ,
ਉਹ ਆਈ ਇੰਨੇ ਜਾਂਦੇ ਨੇ, ਹੁਣ ਲਾ ਲਓ ਉਹਨਾਂ ਨੂੰ 2-3 ਦਿਨ ਚਾਹੀਦੇ ਨੇ ਰੈਗੂਲਰ ਬੈਠ ਕੇ ਦੇਖਣ ਨੂੰ, ਔਖਾ ਹੋ ਜਾਂਦਾ ਯਾਰ, ਇਹ ਨਹੀਂ ਕਰ ਸਕਦੇ ਆਪਾਂ।
ਹਾਂ ਬਾਈ, ਦੇਖਣ ਨੂੰ ਸਾਰੀ ਚੀਜ਼ਾਂ ਬਹੁਤ ਔਖਾ।
ਜਿਹਦਾ ਰਿਪਲਾਈ ਹੋ ਜਾਂਦਾ ਹੋ ਜਾਂਦਾ, ਬਾਕੀ ਗੁੱਸਾ ਨਾ ਕਰਿਆ ਕਰੋ ਬਈ, ਇਹੀ ਗੱਲ।
ਅੱਛਾ, ਜਦੋਂ ਬਾਈ ਸਾਈਕਲ ਤੋਂ ਗੱਡੀ ਤੱਕ ਦਾ ਸਫ਼ਰ ਆਇਆ, ਤਾਂ ਜਦ ਪਹਿਲੀ ਵਾਰ ਗੱਡੀ 'ਚ ਬੈਠੇ ਤੁਸੀਂ ਬਿਲਕੁਲ ਇਕੱਲੇ, ਤਾਂ ਆਪਣੇ ਆਪ ਨਾਲ ਗੱਲਾਂ ਕੀਤੀਆਂ ਗੁਰੂ?
ਹਾਂਜੀ ਬਾਈ। ਨਾ ਨਾ ਕੁਛ ਨਹੀਂ ਕਰਿਆ ਬਾਈ ਪਹਿਲੀ ਵਾਰ ਤਾਂ, ਨਾ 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 ਪਹਿਲੀ ਵਾਰ ਤਾਂ ਮੈਂ ਇਕੱਲਾ ਬੈਠਾ ਨਹੀਂ।
ਕੁਝ ਨਹੀਂ ਕੀਤਾ ਇੱਦਾਂ?
ਜਦੋਂ ਪੁਰਾਣੀ ਗੱਡੀ ਲੈ ਕੇ ਆਏ ਦੇ ਸੀ ਪਹਿਲਾਂ ਡਿਜ਼ਾਇਰ, ਉਹ ਮੈਨੂੰ ਤਾਂ ਗੱਡੀ ਚਲਾਉਣੀ ਵੀ ਨਹੀਂ ਆਉਂਦੀ ਸੀ।
ਹਾਂ, ਤੁਹਾਡੇ ਕੋਲ ਸੀ। ਚਲਾਉਂਦਾ ਕੌਣ ਸੀ?
ਸਹੁੰ ਲੱਗੇ ਮੈਂ ਕਦੇ ਗੱਡੀ ਨਹੀਂ ਚਲਾਈ ਤੀ, ਮੈਂ ਤੁਹਾਨੂੰ ਦੱਸਦਾ। ਅਤੇ ਕਹਿੰਦੇ ਉਹੀ ਗੱਲ ਆ ਵੀ ਅੰਨੇ ਨੂੰ ਅੰਨਾ ਰਾਹ ਦਿਖਾ ਰਿਹਾ, ਉਹੀ ਗੱਲ ਹੋਈ ਤੀ ਮੇਰੇ ਨਾਲ।
ਹੂੰ,
ਜੱਸ ਨੂੰ ਆਉਂਦੀ ਹੁੰਦੀ ਸੀ 10% ਗੱਡੀ, ਮੇਰਾ ਭਾਈ ਲਿਆਇਆ ਮੇਰੇ, ਹਾਂ ਬਸ ਕਹਿ ਸਕਦੇ ਹਾਂ ਉਹ ਚਲਾ ਲੈਂਦਾ ਤੀ, ਉਹਨੇ ਚਲਾਈ ਆ ਥੋੜ੍ਹੀ ਵਾਰ, 10% ਹੀ ਕਹਿ, ਉਹਨੂੰ ਪਤਾ ਤੀ ਵੀ ਕਿਵੇਂ ਕੰਟਰੋਲ ਕਰਨੀ ਆ, ਕਿਵੇਂ ਚਲਾਇਆ, ਨਹੀਂ ਵੀ ਮਾਸਟਰ ਤੀ ਉਹ ਗੱਡੀ 'ਚ ਡਰ ਕੇ ਚਲਾਉਂਦਾ ਸੀ।
10%। ਅੱਛਾ
ਅਤੇ ਭਾਈ ਮੇਰਾ ਭਾਈ ਗੱਡੀ ਲਿਆਈ, ਮੇਰੇ ਭਾਈ ਨੇ ਖੜ੍ਹਾਈ, ਮੈਂ ਹੁਣ ਆਪਾਂ ਕਿਵੇਂ ਕਰੀਏ, ਜੱਸ ਸਿੱਖਣੀ ਤਾਂ ਹੈਗੀ ਆ। ਜੱਸ ਆ ਗਿਆ, ਕਹਿੰਦਾ ਮੈਂ ਸਿਖਾਊਂ ਤੈਨੂੰ। ਜੱਸ ਨੇ ਸਿਖਾਈ ਆ ਮੈਨੂੰ ਗੱਡੀ।
ਅੱਛਾ,
ਆਪ ਉਹਨੂੰ ਘੱਟ ਆਉਂਦੀ ਤੀ, ਹੁਣ ਵੀ ਆਪ ਉਹ ਡਰ ਕੇ ਚਲਾਉਂਦਾ ਥੋੜ੍ਹਾ, ਕਿਉਂਕਿ ਉਹਦੀ ਰੈਗੂਲਰ ਚਲਾਈ ਨਹੀਂ ਹੈਗੀ, ਮੈਂ ਰੈਗੂਲਰ ਚਲਾਉਣ ਲੱਗ ਗਿਆ, ਹੈ ਨਾ।
ਓਕੇ।
ਆਪਦੀ ਚੀਜ਼ ਆਪਦੀ ਹੁੰਦੀ, ਆਪਾਂ ਨੂੰ ਆਪਦੀ ਚੀਜ਼ 'ਤੇ ਡਰ ਨਹੀਂ ਹੁੰਦਾ।
ਹਾਂ ਹਾਂ ਬਾਈ, ਨਹੀਂ ਹੁੰਦਾ।
ਅਤੇ ਮੇਰੀ ਚੀਜ਼ ਚਾਹੇ ਗੱਡੀ ਮੈਂ ਲਿਆ ਤੀ, ਪਰ ਜੱਸ ਨੂੰ ਡਰ ਨਹੀਂ ਤੀ ਉਹ 'ਤੇ ਵੀ ਚੱਲ ਆਪਦੀ ਚੀਜ਼ ਆ, ਉਹਨੂੰ ਪਤਾ ਤੀ ਵੀ ਕੁਛ ਕਹਿੰਦਾ ਨਹੀਂ ਜੇ ਟੁੱਟ ਫੁੱਟ ਵੀ ਗਈ। ਅਸੀਂ ਗਏ ਭਾਈ ਮੰਡੀ 'ਚ ਬਾੜੀ, ਮੈਂ ਕਿਹਾ ਮੰਡੀ 'ਚ ਨਹੀਂ ਆਪਾਂ ਉਹ ਉੱਧਰ ਚੱਲਦਾ ਤੂਰ ਬੰਜਾਰੇ ਕਣੀ, ਕੱਚਾ ਰਸਤਾ ਇੱਕ ਦਿੜਬੇ ਵਾਲੀ ਸੜਕ ਤੋਂ ਉੱਧਰ ਪਾਲੀ। ਉੱਥੇ ਪਹਿਲੀ ਵਾਰ ਸਟੇਰਿੰਗ ਫੜਿਆ ਮੈਂ, ਜਿੰਨੀ ਵਾਰ ਮੈਂ ਲਾ ਲਓ ਜੇ ਮਹੀਨਾ ਮੇਰੇ ਗੱਡੀ ਜਦੋਂ ਮੈਂ ਚਲਾਉਂਦਾ ਹੁੰਦਾ ਸੀ ਨਾ, ਹੈਪੀ ਰਾਏ ਕੋਟੀ ਨਹੀਂ ਹੈਗਾ ਬਾਈ ਦਾ ਗਾਣਾ ਵਾਹਿਗੁਰੂ ਵਾਹਿਗੁਰੂ, ਉਹ ਲਾਉਂਦਾ ਹੁੰਦਾ ਸੀ, ਰਿਪੀਟ 'ਤੇ ਚੱਲੀ ਜਾਂਦਾ ਸੀ ਬਾਈ। ਜਦੋਂ ਵੀ ਗੱਡੀ ਚਲਾਉਣੀ ਵਾਹਿਗੁਰੂ ਵਾਹਿਗੁਰੂ ਰਿਪੀਟ 'ਤੇ ਉਹ ਚੱਲਿਆ ਕਰੇ, ਡਰ ਲੱਗਦਾ ਸੀ ਯਾਰ ਵੀ ਹੁਣ ਤਾਂ ਵਾਹਿਗੁਰੂ ਹੀ ਬਚਾਊਗਾ। ਜਦੋਂ ਗੱਡੀ ਚਲਾਉਣ ਲੱਗ ਗਏ ਠੀਕ ਠਾਕ ਨਾਰਮਲ, ਫਿਰ ਦੂਜੇ ਗਾਣੇ ਵੀ ਸੁਣਨ ਲੱਗ ਗਏ ਤੇ ਵਾਹਿਗੁਰੂ ਵੀ ਲਾਉਂਦੇ ਸੀ, ਪਰ ਫਿਰ ਦੂਜੇ ਵੀ ਸੁਣਨ ਲੱਗ ਗਏ ਤੇ ਨਾਲ।
ਯਾਰ
ਉਦੋਂ ਪਹਿਲਾਂ ਦੂਜਾ ਗਾਣਾ ਚਲਾਈ ਨਹੀਂ ਤੀ, ਇਹੀ ਚੱਲਦਾ ਹੁੰਦਾ ਸੀ।
ਇੱਕੋ ਚੱਲਦਾ ਸੀ।
ਹਾਂ, ਰਿਪੀਟ 'ਤੇ ਲਾਤਾ ਸੀ।
ਇਹ ਕਿਹੜੇ ਸਾਲ ਦੀ ਗੱਲ ਹੈ?
ਆਹ ਪਿਛਲੇ ਸਾਲ ਹੀ ਗੱਡੀ ਲਈ ਆ ਮੈਂ,
ਹੁਣੇ ਸਿੱਖੇ ਹੋ ਹਜੇ?
24 'ਚ ਹੀ ਸਿੱਖਿਆ ਮੈਂ।
ਉਹ ਭਰਾ ਸਿਰੇ ਹੀ ਕਰਤੀ।
ਹਾਂ, 24 'ਚ ਹੀ ਗੱਡੀ ਸਿੱਖਿਆ ਮੈਂ, ਉਹ ਤੋਂ ਪਹਿਲਾਂ ਮੈਂ ਗੱਡੀ ਚਲਾਈ ਨਹੀਂ ਸੀ ਕਦੇ। ਪਹਿਲਾਂ ਲੋੜ ਦਾ ਕੀ ਕਰਦੇ, ਪੈਸਾ ਵੀ ਹੋਣਾ ਚਾਹੀਦਾ ਜੇਬ 'ਚ।
ਲੋੜ ਨਹੀਂ ਮਹਿਸੂਸ ਹੋਈ? ਹਾਂ
ਮੋਟਰਸਾਈਕਲ ਤਾਂ ਅਸੀਂ 7000 ਦਾ ਲਿਆ ਸੀ ਪੁਰਾਣਾ ਯਾਰ, ਮੋਟਰਸਾਈਕਲ ਲੈਣ ਦੀ ਔਕਾਤ ਨਹੀਂ ਤੀ। ਪਹਿਲਾਂ ਗੱਡੀ 'ਚ ਪਤਾ ਕੀ ਬਰਾਤਾਂ ਜਾਂਦੇ ਹੁੰਦੇ ਸੀ ਨਾ ਬਾਈ, ਬਰਾਤਾਂ ਗੱਡੀਆਂ 'ਚ ਜਾਂਦੇ ਹੁੰਦੇ ਸੀ।
ਹਾਂ, ਬਿਲਕੁਲ ਜਾਂਦੀਆਂ ਸੀ।
ਇੱਕ ਮੰਨ ਲਓ ਵੀ ਉਹੀ ਗੱਲ ਆ ਗਈ ਵੀ ਦਾਇਰਾ ਤਾਂ ਹੁੰਦਾ ਨਾ ਜਿੱਦਾਂ ਆਪਣੀ ਸੋਚ ਉਵੇਂ ਦੀ ਹੋ ਜਾਂਦੀ ਹੈ। ਮੈਨੂੰ ਨਾ ਗੱਡੀ 'ਚ ਬੈਠਣ ਦਾ ਵੀ ਡਰ ਲੱਗਦਾ ਸੀ ਵੀ ਯਾਰ ਮੈਨੂੰ ਅਗਲਾ ਐਂ ਨਾ ਕਹਿ ਦੇ ਵੀ ਯਾਰ ਤੂੰ ਗੱਡੀ 'ਚ ਬੈਠਾ ਹੋਵੇ ਬਾਹਰ ਨਿਕਲ। ਮੈਂ ਪਹਿਲੀ ਬਰਾਤ 'ਚ ਵੀ ਜਾਣਾ ਕਿਸੇ, ਜੇ ਮੈਨੂੰ ਕੋਈ ਕਹਿ ਦਿੰਦਾ ਗੱਡੀ 'ਚ ਬਹਿ ਜਾ, ਮੈਂ ਬੱਸ 'ਚ ਬਹਿ ਜਾਂਦਾ ਸੀ ਜਾ ਕੇ। ਬਰਾਤਾਂ ਵੀ ਬੱਸ 'ਚ ਜਾਂਦੇ ਹੁੰਦੇ, ਡਰ ਮਾਈਂਡ ਸੈੱਟ ਉਵੇਂ ਦਾ ਹੋ ਜਾਂਦਾ ਨਾ। ਮੈਨੂੰ ਗੱਡੀ ਦੀ ਡਰ ਲੱਗਦਾ ਹੁੰਦਾ। ਕਦੇ ਕਦਾਈ ਮੈਨੂੰ ਲੱਗਦਾ ਬਹੁਤ ਰੇਅਰ ਬੈਠਾ ਹੋਊਂਗਾ ਮੈਂ ਗੱਡੀਆਂ 'ਚ। ਬਰਾਤਾਂ 'ਚ ਟਾਟਾ ਸੂਮਾ ਜਾਂਦੀਆਂ ਹੁੰਦੀਆਂ ਸੀ ਜਾਂ ਤੂਫਾਨ ਹੁੰਦੀ ਸੀ, ਇਹ ਜਾਂਦੀਆਂ ਨੇ ਨਾ ਟਾਟਾ ਸੂਮਾ ਦਾ।
ਹਾਂ ਹਾਂ,
ਇੱਕ ਐਂ ਵੀ ਹੁੰਦਾ ਤੇ ਆਉਂਦੇ ਹੋਏ ਮੂੰਹ ਬਾਹਰ ਹੀ ਹੁੰਦਾ ਤੇ ਕਦੇ ਕਿਹੜਾ ਉਲਟੀ ਮਾਰਦਾ, ਕਦੇ ਕਿਹੜਾ ਮਾਰਦਾ ਭਾਂਦਾ ਜੀ ਭੈਣ ਨੂੰ ਇੱਕ ਅੱਧਾ ਤਾਂ ਤੁਪਕਾ ਹੀ ਆ ਜਾਂਦਾ ਉਹ ਤੇਰੀ ਭੈਣ ਨੂੰ ਕੜੀ ਮਰੀ, ਕੋਈ ਪਕੌੜਾ ਮਾਰਦਾ, ਕੋਈ ਗੁਲਾਬ ਜਾਮਣ ਮਾਰਦਾ।
ਕੋਈ ਦੇਖਿਆ। ਹੁਣ ਤੁਸੀਂ ਨਾ ਉਸ ਕਿਰਦਾਰ ਦੇ ਵਿੱਚ ਆਪਾਂ ਕੁਝ ਗੱਲਾਂ ਕਰਾਂਗੇ 4-5 ਮਿੰਟ।
ਹਾਂ, ਕੁਛ ਨਹੀਂ, ਬਸ ਇੱਕ ਦੋ।
ਹਾਂ ਹਾਂ, ਚਲੋ ਜਿਵੇਂ ਤੁਹਾਡੀ ਮਰਜ਼ੀ, ਆਪਾਂ ਕੁਝ ਗੱਲਾਂ ਕਰਾਂਗੇ ਤੇ ਤੁਸੀਂ ਕਿਰਦਾਰ ਦੇ ਵਿੱਚ ਮੈਨੂੰ ਜਵਾਬ ਦੇਣੇ।
ਹਾਂ, ਸਤਿ ਸ਼੍ਰੀ ਅਕਾਲ ਭਾਈ।
ਬਾਪੂ ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ, ਠੀਕ ਹੋ?
ਆ ਵਧੀਆ ਪੁੱਤ, ਤੂੰ ਦੱਸ ਠੀਕ ਆ? ਹੈਂ ਬੀਬੀ ਠੀਕ ਆ ਤੇਰੀ?
ਮੈਂ ਠੀਕ ਹਾਂ, ਠੀਕ ਆ ਮੈਂ ਤਾਂ ਜੀ।
ਇਹ ਇੱਕ ਜੀ, ਇੱਕ ਮਿੰਟ, ਸੌਰੀ, ਇੱਕ ਮਿੰਟ ਕੱਟ ਰਿਹਾ ਗੱਲ।
ਬੀਬੀ ਦਾ ਠੀਕ ਆ ਬਾਪੂ। ਹਾਂ ਕੋਈ ਨਹੀਂ, ਕੋਈ ਨਹੀਂ, ਮੈਨੂੰ ਪਤਾ, ਤੁਸੀਂ ਚੱਲਣ ਦਿਓ।
ਇਹ ਨਾ ਮਤਲਬ ਕਰੈਕਟਰ ਨੂੰ ਇਹ ਚੀਜ਼ਾਂ ਨੂੰ ਵੀ ਗਲਤ ਮੰਨਿਆ ਜਾਂਦਾ। ਜਿਹੜੇ ਪੁਰਾਣੇ ਬੁੜੇ ਨੇ ਉਹਨਾਂ ਨੇ ਬੀਬੀ ਨੂੰ ਪੁੱਛਣਾ ਹੀ ਪੁੱਛਣਾ ਹੁੰਦਾ ਬਈ, ਅੱਜ ਵੀ ਪੁੱਛਦੇ ਨੇ।
ਹਾਂ, ਉਹ ਘਰ ਦਾ ਹਾਲ ਚਾਲ ਪੁੱਛਦੇ ਹੀ ਸੀ, ਪੁੱਛਣਾ ਹੀ ਆ, ਅੱਜ ਵੀ ਪੁੱਛਦੇ ਨੇ। ਹਾਂ
ਇਹ ਨਹੀਂ ਵੀ ਉਹਨਾਂ ਦੀ ਮੈਂਟੈਲਿਟੀ ਗਲਤ ਆ ਉਹਨੂੰ ਲੈ ਕੇ ਊਂ ਹੀ ਹੋਰ ਪੁੱਤ ਬੀਬੀ ਠੀਕ ਆ ਤੇਰੀ, ਉਹਨਾਂ ਤੋਂ ਚੱਲਦਾ ਹੀ ਉਹਨਾਂ ਨੇ ਪੁੱਛਣਾ ਹੀ ਪੁੱਛਣਾ ਹੁੰਦਾ।
ਹਾਂ, ਵੀ ਉਹ ਗਲਤ ਦੇਖਦੇ ਨੇ। ਹਾਂ ਬਿਲਕੁਲ
ਤਾਂ ਕਰਕੇ ਜਿਹੜਾ ਵੀਰੇ ਦਾ ਕਰੈਕਟਰ ਕਿਸੇ ਨੂੰ ਵੀ, ਇੱਕ ਮੁਖਤਿਆਰੇ ਦਾ ਕਰੈਕਟਰ ਕਰਦਾ ਮੈਂ ਥੀਏਟਰ ਜੰਕਸ਼ਨ 'ਤੇ, ਉਹ 'ਚ ਵੀ ਸਿੰਮੂ ਨੂੰ ਹੋਰ ਪੁੱਤ ਠੀਕ ਆ, ਠੀਕ ਆ, ਤੇ ਬੀਬੀ ਠੀਕ ਆ ਤੇਰੀ।
ਜੀ।
ਚਾਹੇ ਬੀਬੀ ਕੋਲ ਕਦੇ ਗਏ ਵੀ ਨਾ ਹੋਈਏ, ਬੀਬੀ ਚਾਹੇ ਛੱਤਰ ਕੱਢ ਲੈਂਦੀ ਹੋਵੇ, ਪਰ ਪੁੱਛਣਾ ਹੀ ਪੁੱਛਣਾ।
ਆ ਜਾਓ ਕਿਰਦਾਰ 'ਚ।
ਆ ਜਾ ਭਾਈ।
ਅੱਛਾ ਬਾਪੂ ਜੀ ਫਿਰ ਠੀਕ ਹੋ?
ਹਾਂ ਆ ਵਧੀਆ ਵਧੀਆ ਭਾਈ, ਤੂੰ ਦੱਸ ਠੀਕ ਆ?
ਉਹ ਕਿਵੇਂ ਸਿਹਤ ਜੀ? ਮੈਂ ਸੁਣਿਆ ਤੁਹਾਡੀ ਖਰਾਬ ਹੋ ਗਈ ਸੀ।
ਆ ਕੁਛ ਨਹੀਂ, ਮੇਰੇ ਸਾਲ ਦੀ ਭੁੱਕੀ ਖਾ ਲਈ ਜ਼ਿਆਦੇ ਭਾਈ, ਗਰਮੀਆਂ ਪੂਪਣੀਆਂ ਜਿਹੀਆਂ ਲੱਗ ਗਈਆਂ। ਉਹ ਠੀਕ ਆ।
ਹਾਂ ਮੈਂ ਤਾਂ ਠੀਕ ਆ ਬਾਪੂ, ਭੁੱਕੀ ਨਾ ਖਾਇਆ ਕਰੋ, ਪੁਲਿਸ ਫੜ ਲੈਂਦੀ ਆ।
ਆ ਇੰਨੀ ਕੁ ਨੂੰ ਫੜ ਲੂ ਪੁਲਿਸ ਕੰਜਰ ਦਾ, ਜੇ ਭੁੱਕੀ ਨਹੀਂ ਖਾਵਾਂਗੇ ਮਰ ਨਹੀਂ ਜਾਵਾਂਗੇ। ਹੈਂ, ਉਹ ਤੁਹਾਡੇ ਵਾਂਗੂ ਥੋੜਾ ਮੇਰੇ ਸਾਲੇ ਉਹ ਬੀੜੀਆਂ ਜਿਹੀਆਂ ਲਾ ਕੇ ਧੂੰਆਂ ਜਾਂ ਨਾਸਾਂ ਵਿੱਚ ਦੀ ਕੱਢੀ ਜਾਵਾਂਗੇ। ਹੈਂ ਕੰਜਰ ਦਾ ਬੌਲਾ। ਹੈਂ ਹਾਂ
ਨਹੀਂ ਬਾਪੂ, ਪਰ ਤੁਸੀਂ ਜੇ ਨਾ ਅੱਜ ਕੱਲ੍ਹ ਪੁਲਿਸ ਬਹੁਤ ਸਤਰਕ ਆ, ਉਹ ਚੱਕ ਲੈਂਦੀ ਆ ਘਰੋਂ।
ਹਾਂ, ਆਏ ਕਿ ਮੈਂ ਲੈ ਜਾਊ ਜਾ ਕੇ ਮੇਰਾ ਵੀਰ, ਆਪਾਂ ਪਤਾ ਹੀ ਨਹੀਂ ਲੱਗਣ ਦਿੰਦੇ। ਹੈਂ, ਉਹ ਤੇਰੇ ਲਵੇ ਗੱਲ ਆ ਪੁੱਤ, ਕਿਸੇ ਨੂੰ ਦੱਸੀ ਨਾ।
ਹੂੰ ਹੂੰ
ਜਦੋਂ ਕੋਈ ਆਉਂਦਾ ਮੈਂ ਕੱਛੇ ਦੇ ਨਾਲ ਦੇ ਲਵੇ ਖਾਨਾ ਜਿਹਾ ਬਣਵਾ ਰੱਖਿਆ, ਉਹ 'ਚ ਪਾ ਲੈਂਦਾ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਭੁੱਕੀ ਕਿੱਥੇ ਆ।
ਉਹ ਤੁਹਾਡਾ ਭਲਾ ਹੋ ਜੇ।
ਆ
ਅੱਛਾ ਬਾਪੂ, ਮੈਂ ਦੇਖੀ ਸੀ ਇੱਕ ਤੁਹਾਡੀ ਵੀਡੀਓ, ਮੈਨੂੰ ਪਤਾ ਲੱਗਿਆ ਤੁਸੀਂ ਫਲਾਣੀ ਮਾਰਕੀਟ 'ਚ ਖੜ੍ਹ ਕੇ ਉਹ ਬੀਬੀ ਨੂੰ ਦੇਖਦੇ ਸੀ।
ਆ ਕਿਹੜੀ ਬੀਬੀ ਆ?
ਇਹ ਤਾਂ ਗਲਤ ਨਹੀਂ ਗੱਲ?
ਇਹ ਮਾਂ ਦੇ ਕੰਨ ਮਾਰੇ ਤੇਰੀ ਤੇ ਉਹੀ ਨਾ ਰੌਲਾ ਪਾ ਦੀ, ਬਦਨਾਮ ਕਰ ਦੇਗਾ ਮੈਨੂੰ।
ਲੈ
ਮੇਰੇ ਤਾਂ ਕੋਈ ਸਮਝ ਨਹੀਂ ਖਾਂਦਾ ਪਿੰਡ ਚ ਹੈ।
ਮੈਂ ਤਾਂ ਦੇਖਿਆ ਆ ਮੈਨੂੰ।
ਬਸ ਯਾਰ,
ਕਿਆ ਬਾਤ ਹੈ ਯਾਰ ਬਾਈ ਯਾਰ।
ਐ ਅਜੀਬ ਲੱਗਦਾ ਕੱਪੜੇ 'ਚ ਕਰੈਕਟਰ ਪ੍ਰੋਪਰ ਆਉਂਦਾ ਨਹੀਂ ਯਾਰ, ਪਤਾ ਨਹੀਂ ਉਹਨੂੰ।
ਮੈਂ ਨਾ ਇਹ ਗੱਲ ਇੰਦਰ ਬਾਈ ਤੋਂ ਸੁਣੀ, ਕਹਿੰਦਾ ਯਾਰ ਪਤਾ ਹੀ ਨਹੀਂ ਕੀ ਚੱਕਰ ਆ ਬਾਈ, ਅਸੀਂ ਜਦੋਂ ਨਾ ਐਂ ਝੱਗਾ ਜਾਂ ਐਂ ਉਹ ਲਿਬੜਿਆ ਜਾਂ ਪਾ ਲਿਆ, ਕਹਿੰਦਾ ਸਾਡੇ 'ਚੋਂ ਕੋਈ ਬੰਦਾ ਨਾਰਮਲ ਗੱਲ ਹੀ ਨਹੀਂ ਕਰਦਾ।
ਹਾਂ, ਆਉਂਦਾ ਹੀ ਨਹੀਂ। ਲੱਤਾਂ ਠੀਕ ਨਾਰਮਲ ਠੀਕ ਆ, ਕੁੜਤਾ ਪਜਾਮਾ ਪਾ ਕੇ ਹਾਂ ਠੀਕ ਆ, ਉਹਦੀ ਬਾਹਾਂ ਚੜ ਜਾਣਗੀਆਂ, ਐ ਮੁੜ ਜਾਣਗੀਆਂ, ਗੋਡੇ ਮੁੜ ਜਾਣਗੇ, ਪਤਾ ਨਹੀਂ ਕੁੜਤੇ ਪਜਾਮੇ ਦੀ ਕੁਛ ਹੈਗਾ ਭਾਈ।
ਹਾਂ
ਅਸੀਂ ਤਾਂ ਕੁੜਤੇ ਪਜਾਮੇ ਵੀ ਰੱਖ ਰਖੇ ਨੇ, ਉਹ ਡੇਗੇ ਨਹੀਂ ਪੁਰਾਣੇ।
ਹੋ ਸਕਦਾ ਨਾ ਉਹੀ ਵਰਤਦੇ ਹੋ।
ਹਾਂ, ਉਹ ਇੱਕੋ ਵਰਤਦੇ ਆ, ਨਵੀਂ ਚੀਜ਼ ਹੀ ਥੋੜ੍ਹਾ ਕਈ ਵਾਰ ਫੀਲ ਘੱਟ ਆਉਂਦਾ, ਪੁਰਾਣੀਆਂ ਚੀਜ਼ਾਂ ਹੀ ਵੱਧ ਵਰਤ।
ਹੂੰ।